ਇੱਕ ਵਾਰੀ ਕਹਿੰਦੇ ਦੋ ਪਤੀ ਤੇ ਪਤਨੀ ਕਿਤੇ ਗੁਰੂ ਘਰ ਚਲੇ ਗਏ। ਦੋ ਨੇ ਪਤੀ ਤੇ ਪਤਨੀ, ਕਿਸੇ ਨੇ ਗੱਲ ਸੁਣਾਈ ਆਪਣੀ ਹੱਡ ਬੀਤੀ, ਚਲੇ ਗਏ। ਕਹਿੰਦੇ ਪਹਿਲਾਂ ਵੀ ਜਾਂਦੇ ਸੀ ਗੁਰੂ ਘਰ, ਕੀ ਹੋਇਆ? ਨਮਸਕਾਰ ਕੀਤੀ, ਲੰਗਰ ਵਰਤ ਰਿਹਾ ਸੀ, ਲੰਗਰ ਛਕਣ ਲੱਗੇ, ਪੰਗਤ ਵਿੱਚ ਬੈਠ ਗਏ। ਜਦੋਂ ਪੰਗਤ ਦੇ ਵਿੱਚ ਬੈਠੇ, ਪ੍ਰਸ਼ਾਦਾ ਛਕਿਆ ਦੋਨਿਆਂ ਨੇ। ਕਿਸੇ ਹਸਪੀਟਲ ਵਿੱਚ ਦਵਾਈ ਲੈਣ ਗਏ ਸੀ ਵੀ ਚਲੋ ਗੁਰੂ ਘਰ ਵੀ ਜਾ ਆਉਂਦੇ, ਪ੍ਰਸ਼ਾਦਾ ਪਾਣੀ ਛਕ ਲੈਂਦੇ ਹਾਂ। ਲੰਗਰ ਪਾਣੀ ਛਕ ਕੇ ਜਦੋਂ ਕਿ ਜੂਠੇ ਬਰਤਨ ਉਸ ਬਜ਼ੁਰਗ ਦੀ ਘਰਵਾਲੀ ਪਤਨੀ ਨੇ ਕਹਿੰਦੇ ਚੁੱਕ ਕੇ ਦੋਨੇ ਬਰਤਨ ਥਾਲ, ਜਿੱਥੇ ਜੂਠੇ ਬਰਤਨ ਕਹਿੰਦੇ ਸਾਫ਼ ਕਰਦੇ ਸੀ ਕੁਝ ਬਜ਼ੁਰਗ, ਕੁਝ ਮਾਈਆਂ ਸੇਵਾ ਕਰ ਰਹੀਆਂ ਸੀ, ਬਰਤਨ ਸਾਫ਼ ਕਰ ਰਹੀਆਂ ਸੀ। ਉਸ ਬੀਬੀ ਨੇ ਕਹਿੰਦੇ ਦੂਰੋਂ ਬੱਗਵੇਂ ਐਂ ਦੂਰੋਂ ਕਹਿੰਦੇ ਬਰਤਨ ਵਗਾ ਕੇ ਮਾਰੇ। ਇੱਕ ਬਜ਼ੁਰਗ ਜੂਠੇ ਬਰਤਨ ਧੋ ਰਿਹਾ ਸੀ, ਕਹਿੰਦੇ ਸਾਰੇ ਸਿੱਟੇ ਦਾਲ ਦੇ, ਪਾਣੀ ਦੇ, ਸਾਰੇ ਉਹ ਸੇਵਾਦਾਰਾਂ ਦੇ ਉੱਪਰ ਪੈ ਗਏ। ਸਿਆਣਾ ਬਜ਼ੁਰਗ ਸੀ, ਕਹਿਣ ਲੱਗਿਆ, ਭਾਈ ਕੀ ਗੱਲ, ਤੂੰ ਵੇਖ ਤਾਂ ਲੈ, ਆ ਵੇਖ ਸਾਰੇ ਕੱਪੜੇ ਖਰਾਬ ਹੋ ਗਏ ਦਾਲ ਦੇ ਨਾਲ, ਜੂਠੇ ਸਿੱਟੇ ਸਾਰੇ ਕੱਪੜਿਆਂ ਦੇ ਉੱਪਰ ਪੈ ਗਏ, ਤੂੰ ਸਾਨੂੰ ਆਵਾਜ਼ ਮਾਰ ਦਿੰਦੀ ਵੀ ਮੈਂ ਫੜ ਲੈਂਦਾ। ਜਦੋਂ ਬਜ਼ੁਰਗ ਨੇ ਕਹਿੰਦੇ ਇਹ ਗੱਲ ਕਹੀ, ਉਹਨੇ ਬੜੇ ਉੱਚੇ ਬੋਲ ਬੋਲੇ ਕਿ ਮੈਂ ਐਵੇਂ ਸੇਵਾ ਕਰਦੀ ਹਾਂ ਰੋਜ਼, ਕੀ ਗੱਲ ਹੋ ਗਈ ਜੋ ਉੱਤੇ ਸਿੱਟੇ ਪੈ ਗਏ, ਦਾਲ ਪੈ ਗਈ, ਧੋ ਲਈ। ਉਹ ਬਜ਼ੁਰਗ ਕਹਿਣ ਲੱਗਿਆ, ਧੋਣ ਦੀ ਗੱਲ ਨਹੀਂ, ਧੋਤੇ ਤਾਂ ਜਾਣਗੇ, ਜਿਹੜੇ ਬਰਤਨ ਸਾਫ਼ ਕੀਤੇ ਪਏ ਸੀ, ਭਾਂਡੇ ਪਏ ਸੀ, ਸਾਰਿਆਂ ਦੇ ਉੱਪਰ ਸਿੱਟੇ ਪੈ ਗਏ, ਸਾਰੇ ਦੁਬਾਰੇ ਸਾਫ਼ ਕਰਨੇ ਪੈਣਗੇ, ਪਰ ਤੂੰ ਬਹੁਤ ਵੱਡੀ ਗਲਤੀ ਕਰ ਬੈਠੀ। ਉਹਨੇ ਗਲਤੀ ਨਾ ਮੰਨੀ, ਕੀ ਕਹਿੰਦੀ ਮੈਂ ਨਹੀਂ ਮੰਨਦੀ। ਉਸ ਬਜ਼ੁਰਗ ਨੂੰ ਜਿਹੜੇ ਸੇਵਾਦਾਰ ਸੀ ਤੇ ਮਾਈਆਂ ਸੇਵਾ ਕਰ ਰਹੀਆਂ ਸੀ, ਕਹਿੰਦੇ ਬੜੇ ਉੱਚੇ ਸ਼ਬਦ ਬੋਲੇ, ਬੜੇ ਫਿੱਕੇ ਬੋਲ ਬੋਲੇ। ਉਸਦੇ ਘਰ ਵਾਲੇ ਨੇ ਉਹਨੂੰ ਸਮਝਾਇਆ ਵੀ ਐਂ ਨਹੀਂ ਕਰਨਾ ਸੀ, ਤੈਂ ਗਲਤੀ ਕੀਤੀ, ਗਲਤੀ ਕਰ ਵੀ ਬੈਠੀ ਪਰ ਮੰਨੀ ਨਾ।
ਗੱਡੀ ਦੇ ਵਿੱਚ ਬਹਿ ਕੇ ਵੀ ਕਹਿੰਦੇ ਬੁਰਾ ਭਲਾ ਬੋਲਦੀ ਰਹੀ, ਬੜਾ ਕੁਝ ਬੋਲੀ। ਉਸ ਦੇ ਪਤੀ ਨੇ ਆਖਿਆ ਵੀ ਚੱਲ ਕੋਈ ਨਾ, ਤੂੰ ਗਲਤੀ ਮੰਨ ਲੈ, ਆਪਾਂ ਸੇਵਾ ਕਰ ਲਿਆ ਕੁਝ ਸਮਾਂ। ਕਹਿੰਦੇ ਨਹੀਂ, ਆਪਾਂ ਜਾਣਾ, ਛੇਤੀ ਚੱਲ। ਬੜਾ ਕਹਿੰਦੇ ਬੁਰਾ ਭਲਾ ਬੋਲਦੀ ਰਹੀ, ਬੋਲਦੀ ਰਹੀ। ਘਰ ਚਲੇ ਗਏ, ਹੁਣ ਘਰ ਰਹਿੰਦੇ ਨੇ। ਹਫ਼ਤਾ ਕੁ ਲੰਘਿਆ। ਜਦੋਂ ਕਹਿੰਦੇ ਇੱਕ ਹਫ਼ਤਾ ਲੰਘਿਆ, ਕਹਿੰਦੇ ਇੱਕ ਦਿਨ ਬੈਠੀ ਬੈਠੀ ਉਹੀ ਬੀਬੀ ਕਹਿੰਦੇ ਨਹੁੰ ਕੱਟ ਰਹੀ ਸੀ। ਨਹੁੰ ਕੱਟਦੀ ਕੱਟਦੀ ਕਿਤੇ ਕੱਚਾ ਲਹਿ ਗਿਆ। ਜਦ ਨਹੁੰ ਕੱਚਾ ਲਿਆ, ਕਹਿੰਦੇ ਥੋੜ੍ਹਾ ਜਿਹਾ ਜ਼ਖਮ ਹੋ ਗਿਆ। ਉਸ ਜ਼ਖਮ ਦੇ ਉੱਪਰੋਂ ਕਹਿੰਦੇ ਬਹੁਤ ਵੱਡਾ ਕਹਿੰਦੇ ਸੀ, ਸਾਰੇ ਹੱਥਾਂ ਦੇ ਉੱਪਰ ਖਾਰਸ ਫੈਲ ਗਈ, ਬਿਮਾਰੀ ਫੈਲ ਗਈ। ਹਫ਼ਤੇ ਦੇ ਵਿੱਚ ਵਿੱਚ ਸਾਰੇ ਹੱਥ, ਕੂਹਣੀਆਂ ਤੇ ਇੱਕ ਬਾਹਾਂ ਕਹਿੰਦੇ ਸਾਰੀਆਂ ਖਰਾਬ ਹੋ ਗਈਆਂ। ਡਾਕਟਰ ਦੇ ਕੋਲੇ ਗਏ, ਦਵਾਈ ਲੈਂਦੇ ਨੇ, ਪਰ ਕੋਈ ਫਰਕ ਨਾ ਪਿਆ। ਰੋਗ ਘਟਣ ਦੀ ਬਜਾਏ ਰੋਗ ਵੱਧਦਾ ਗਿਆ। ਬੜਾ ਟਾਈਮ ਕਹਿੰਦੇ ਦਵਾਈਆਂ ਖਾਂਦੇ ਰਹੇ। ਆਖਰ ਨੂੰ ਕਹਿੰਦੇ ਜਿਹੜੇ ਵੀ ਡਾਕਟਰਾਂ ਵੈਦਾਂ ਕੋਲੇ ਜਾਂਦੇ ਨੇ, ਦਵਾਈ ਦੇ ਦਿੰਦੇ ਨੇ ਵੀ ਇਹਦਾ ਕੋਈ ਇਲਾਜ ਨਹੀਂ। ਇੱਕ ਦਿਨ ਡਾਕਟਰ ਨੇ ਕਹਿ ਦਿੱਤਾ ਵੀ ਦੋਨੇ ਹੱਥ ਕੂਹਣੀਆਂ ਦੇ ਕੋਲੋਂ ਬਾਹਾਂ ਕੱਟਣੀਆਂ ਪੈਣਗੀਆਂ, ਜੇ ਅੱਗੇ ਬਿਮਾਰੀ ਫੈਲ ਗਈ, ਸਾਰੇ ਸਰੀਰ ਦੇ ਵਿੱਚ ਤੇਰੀ ਮੌਤ ਆ ਗਈ। ਹੁਣ ਬੜਾ ਪਛਤਾਉਂਦੀ ਆ, ਐਸਾ ਕੀ ਗੁਨਾਹ ਹੋ ਗਿਆ, ਐਸਾ ਕੀ ਪਾਪ ਹੋ ਗਿਆ। ਕਹਿੰਦੇ ਕੀ ਹੋਇਆ? ਕਹਿੰਦੇ ਇੱਕ ਦਿਨ ਸੁੱਤੀ ਪਈ ਰਾਤ ਨੂੰ ਸੁਪਨਾ ਆਇਆ। ਸੁਪਨੇ ਦੇ ਜਨੋਂ ਦੀ ਕਹਿੰਦੇ ਉਹੀ ਬਜ਼ੁਰਗ ਦਿਖਾਈ ਦਿੱਤਾ। ਇਹਨੇ ਬਰਤਨ ਚੁੱਕੇ, ਜੂਠੇ ਬਰਤਨ ਚੁੱਕ ਕੇ ਥਾਲ ਕਹਿੰਦੇ ਵਗਾ ਕੇ ਮਾਰੇ, ਸਿੱਟੇ ਬਰਤਨਾਂ ਦੇ ਉੱਪਰ ਪਈ, ਉਹ ਬਜ਼ੁਰਗ ਦੇ ਉੱਪਰ, ਜਿਹੜੇ ਸੇਵਾ ਕਰ ਰਹੇ ਸੀ ਸਾਰਿਆਂ ਦੇ ਉੱਪਰ ਪਏ, ਦਾਲ ਦੇ ਸਿੱਟੇ, ਪਾਣੀ ਦੇ ਸਿੱਟੇ। ਇਹਨੂੰ ਸੁਪਨਾ ਆਇਆ, ਮਨਾ ਨਾਲੇ ਗਲਤੀ ਕੀਤੀ ਤੇ ਨਾਲ ਗਲਤੀ ਮੰਨੀ ਨਾ ਤੇ ਬੁਰੇ ਉੱਚੇ ਬਚਨ ਬੋਲੇ, ਫਿੱਕੇ ਬੋਲ ਬੋਲੇ, ਇਹ ਉਹੀ ਤੈਨੂੰ ਪਾਪ ਲੱਗ ਗਿਆ। ਜੇ ਜਾ ਕੇ ਅਰਦਾਸ ਕਰਾਵੇਂ ਤੇਰਾ ਭਲਾ ਹੋ ਸਕਦਾ ਗਾ। ਦਿਨ ਚੜ੍ਹਿਆ, ਕਹਿੰਦੇ ਉੱਠੀ, ਸਾਰੀ ਗੱਲ ਦੱਸੀ ਵੀ ਆਪਾਂ ਉਸੇ ਸਥਾਨ ਤੇ ਚੱਲੀਏ ਜਿੱਥੇ ਗਲਤੀ ਕੀਤੀ ਸੀ। ਉਹਦੇ ਘਰ ਵਾਲੇ ਨੇ ਕਿਹਾ, ਭਗਵਾਨੇ ਮੈਂ ਤੈਨੂੰ ਬੜਾ ਸਮਝਾਇਆ ਸੀ ਪਰ ਤੂੰ ਨਾ ਸਮਝੀ, ਗਲਤੀ ਕਰ ਬੈਠੀ, ਉੱਪਰੋਂ ਫਿੱਕੇ ਬੋਲ ਬੋਲੇ ਤੈਂ, ਮਾੜਾ ਬੋਲਿਆ, ਗਾਲੀ ਗਲੋਚ ਕੀਤਾ।
ਕਿੱਥੇ ਗੱਲ ਪਹੁੰਚ ਗਈ। ਅੱਜ ਡਾਕਟਰਾਂ ਨੇ ਜਵਾਬ ਦਿੱਤਾ ਵੀ ਦੋਨੇ ਕੂਹਣੀਆਂ ਦੇ ਕੋਲੋਂ ਇਹ ਬਾਹਾਂ ਕੱਟਣੀਆਂ ਪੈਣਗੀਆਂ, ਜੇ ਗਾਹਾਂ ਇਹ ਬਿਮਾਰੀ ਫੈਲ ਗਈ ਤੇਰੀ ਮੌਤ ਆ ਗਈ। ਆਪਾਂ ਉੱਥੇ ਹੀ ਚੱਲਦੇ ਹਾਂ, ਅਰਦਾਸ ਕਰਾਉਂਦੇ ਹਾਂ, ਸੇਵਾ ਕਰਾਂਗੇ। ਦੋਨੇ ਚਲੇ ਗਏ, ਕਹਿੰਦੇ ਜਾ ਕੇ ਉਸ ਸਥਾਨ 'ਤੇ ਗਏ ਕਿ ਨਾ ਉੱਥੇ ਗਿਆਨੀ ਜੀ ਨਾਲ ਗੱਲ ਕੀਤੀ ਵੀ ਆਹ ਗੱਲ ਹੋ ਗਈ। ਉਹਨੇ ਕਿਹਾ, ਭਾਈ ਤੁਸੀਂ ਗਲਤੀ ਕਰ ਬੈਠੇ, ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਥੇ ਅਰਦਾਸ ਕਰੋ, ਸਵਾ ਕੁ ਮਹੀਨਾ ਤੁਸੀਂ ਇੱਥੇ ਸੇਵਾ ਕਰੋ ਰਹਿ ਕੇ, ਸਤਿਗੁਰੂ ਜੀ ਪਾਤਸ਼ਾਹ ਜੀ ਰਹਿਮਤ ਕਰਨਗੇ, ਸ਼ਾਇਦ ਤੁਹਾਡਾ ਰੋਗ ਠੀਕ ਹੋ ਜੇ, ਦਵਾਈ ਲੱਗ ਜੇ ਕੋਈ। ਉਸ ਬੀਬੀ ਨੇ ਕਹਿੰਦੇ ਪ੍ਰਣ ਕਰ ਲਿਆ ਦੋਨੇ ਪਤੀ ਤੇ ਪਤਨੀ ਨੇ ਵੀ ਸਵਾ ਮਹੀਨਾ ਰਹਿ ਕੇ ਇੱਥੇ ਸੇਵਾ ਕਰਨੀ ਆ, ਸਤਿਗੁਰੂ ਜੀ ਕਿਰਪਾ ਕਰ ਦਿਓ, ਮੈਨੂੰ ਮਾਫ ਕਰ ਦਿਓ। ਸੱਚ ਜਾਣਿਓ, ਜਦੋਂ ਕਹਿੰਦੇ ਸੇਵਾ ਸ਼ੁਰੂ ਕੀਤੀ, ਕਿ ਅਰਦਾਸ ਕੀਤੀ, ਥੋੜ੍ਹੇ ਦਿਨਾਂ ਦੇ ਵਿੱਚ ਹੀ ਕਹਿੰਦੇ ਦਵਾਈ ਲੱਗਣੀ ਸ਼ੁਰੂ ਹੋ ਗਈ। ਉਹ ਰੋਗ ਜਿੱਥੇ ਵੱਧ ਰਿਹਾ ਸੀ ਉੱਥੇ ਘਟਣਾ ਸ਼ੁਰੂ ਹੋ ਗਿਆ, ਉੱਥੇ ਘਟਣਾ ਸ਼ੁਰੂ ਹੋ ਗਿਆ। ਕਿਉਂ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਵੇਖਿਓ ਮਨਾ ਕਿਤੇ ਸਮਝ ਲਿਆ ਕਰ, ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਜੇ ਕਦੇ ਮਨੁੱਖ ਰੁੱਖੇ ਬਚਨ ਬੋਲਦਾ ਰਹੇ, ਉਹਦਾ ਤਨ ਵੀ ਉਹਦਾ ਮਨ ਵੀ ਕਹਿੰਦੇ ਰੁੱਖਾ ਹੋ ਜਾਂਦਾ, ਭਾਵ ਅੰਦਰੋਂ ਪ੍ਰੇਮ ਉੱਡ ਜਾਂਦਾ, ਪਿਆਰ ਨਹੀਂ ਰਹਿੰਦਾ। ਫਿੱਕੋ ਫਿੱਕਾ ਸਦੀਐ ਫਿੱਕੇ ਫਿੱਕੀ ਸੋਏ। ਰੁੱਖਾ ਬੋਲਣ ਵਾਲਾ ਕਹਿੰਦੇ ਲੋਕਾਂ ਵਿੱਚ ਰੁੱਖਾ ਹੀ ਮਸ਼ਹੂਰ ਹੋ ਜਾਂਦਾ ਗਾ। ਲੋਕ ਵੀ ਉਸ ਨੂੰ ਰੁੱਖੇ ਬਚਨਾਂ ਨਾਲ ਕਹਿੰਦੇ ਯਾਦ ਕਰਦੇ ਨੇ। ਫਿੱਕਾ ਦਰਗਹਿ ਸੁੱਟੀਐ ਮੂੰਹ ਥੁੱਕਾਂ ਫਿੱਕੇ ਪਾਏ। ਪਾਤਸ਼ਾਹ ਜੀ ਕਹਿੰਦੇ ਵੇਖ ਮਨਾ ਸਮਝ ਲਿਆ ਕਰ, ਇਹ ਨਾ ਕੰਮ ਕਰੀ। ਸੱਚ ਜਾਣਿਓ, ਸੇਵਾ ਕਰਦੇ ਰਹੇ। ਜਿਹੜਾ ਰੋਗ ਐਸਾ ਲੱਗਿਆ ਸੀ ਕਿ ਨਾ ਤਨ ਨੂੰ, ਸੇਵਾ ਕਰਨ ਦੇ ਨਾਲ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਰਹੇ। ਕਿਸੇ ਵੈਦ ਡਾਕਟਰ ਦੇ ਕੋਲੋਂ ਦਵਾਈ ਸ਼ੁਰੂ ਕੀਤੀ ਤੇ ਦਵਾਈ ਨੇ ਕੰਮ ਸ਼ੁਰੂ ਕੀਤਾ ਤੇ ਰੋਗ ਘਟਦਾ ਗਿਆ। ਜ਼ਿੰਦਗੀ ਦੇ ਵਿੱਚ ਪ੍ਰਣ ਕਰ ਲਏ। ਆਪਣੇ ਘਰ ਵਾਲੇ ਨੂੰ, ਪਤੀ ਨੂੰ ਕਹਿੰਦੀ ਆ ਵੀ ਅੱਜ ਤੋਂ ਬਾਅਦ ਇਹ ਗਲਤੀ ਨਹੀਂ ਕਰਾਂਗੇ, ਕਦੇ ਵੀ ਨਹੀਂ ਕਰਾਂਗੇ, ਭੁੱਲ ਕੇ ਵੀ। ਸੋ।